ਤੇ ਉਹਨਾਂ ਦੇ ਸਾਥੀ ਗੁਰਵਿੰਦਰ ਸਿੰਘ ਸ਼ੋਕਰ, ਸ਼੍ਰੋਮਣੀ ਅਕਾਲੀ ਦਲ ਵੱਲੋਂ ਤੇ ਉਹਨਾਂ ਦੀ ਸਮੁੱਚੀ ਟੀਮ, ਨੰਬਰਦਾਰ ਪਰਮਜੀਤ ਸਿੰਘ ਜੀ, ਸੌਰੀ, ਨੰਬਰਦਾਰ ਪਰਮਜੀਤ ਲਾਲੋ ਮਜਾਰਾ ਜੀ, ਉੱਘੇ ਚਿੰਤਕ ਨੇ, ਆਪਣਾ ਨਿਊਜ਼ ਵੀ ਹੈ ਉਹਨਾਂ ਦਾ, ਨਿਊਜ਼ ਪੇਪਰ ਵੀ ਹੈ ਤੇ ਬਹੁਤ ਸਾਰੀਆਂ ਅਹ, ਗਤੀਵਿਧੀਆਂ ਕਰਦੇ, ਉਹ ਵੀ ਪਹੁੰਚੇ ਆ। ਫਾਂਬੜਾ ਤੋਂ ਅਹ, ਸਾਡੇ ਦੇ ਸੱਜਣ ਔੜ ਬਲਾਕ ਦੀ ਰਾਖੀ ਦੇ ਲਈ ਇਹ ਪੰਜਾਬ ਸਰਕਾਰ ਦਾ ਪਿੱਟ ਸਿਆਪਾ ਕਰਨ ਦੇ ਵਾਸਤੇ ਪਹੁੰਚੇ ਆ। ਉਹਨਾਂ ਵਿੱਚ ਗੜੀ ਜੀਤ ਸਿੰਘ ਤੋਂ ਸਾਡੇ ਛਿੰਝ ਕਮੇਟੀ ਗੜੀ ਜੀਤ ਸਿੰਘ ਦੇ ਅਹ, ਮੁੱਖ ਪ੍ਰਬੰਧਕ ਸਰਦਾਰ ਅਹ, ਬਹੁਤ ਹੀ ਸਤਿਕਾਰਯੋਗ, ਜਿਹੜੇ ਬਹੁਤ ਵੱਡੇ ਲੈਵਲ ਦੇ ਉੱਤੇ ਸਮਾਜ ਸੇਵਾ ਕਰ ਰਹੇ ਅਵਤਾਰ ਸਿੰਘ ਜੀ ਦਿਓਲ ਸਾਹਿਬ, ਔਰ ਉਹਨਾਂ ਦੇ ਨਾਲ ਉਹਨਾਂ ਦੇ ਹੋਰ ਟੀਮ, ਬਲਵੀਰ ਸਿੰਘ ਜੀ ਪੰਚ, ਅਵਤਾਰ ਸਿੰਘ ਜੀ ਫੌਜੀ ਸਾਹਿਬ ਪੰਚ, ਹਰਦੀਪ ਸਿੰਘ ਜੀ ਐਕਸ ਪ੍ਰਧਾਨ ਕੋਆਪਰੇਟਿਵ ਸੁਸਾਇਟੀ ਤੇ ਸਰਦਾਰ ਗੁਰਮੁਖ ਸਿੰਘ ਜੀ, ਹੋਰ ਬਹੁਤ ਸਾਰੇ ਅਹ, ਪਤਵੰਤੇ ਸੱਜਣ ਪਹੁੰਚੇ ਆ। ਉਹਨਾਂ ਦਾ ਧੰਨਵਾਦ ਜਿਹੜਾ ਪ੍ਰਿੰਟ ਮੀਡੀਆ ਸਾਡੇ ਵੀਰ ਵੱਲੋਂ ਪਹੁੰਚਿਆ ਹੈ। ਕੋਈ ਵੀ ਕੰਮ ਤਾਂ ਹੀ ਨਹੀਂ ਚੱਲਣਾ, ਕਿਉਂਕਿ ਕਮੇਟੀ ਨੂੰ ਤੁਹਾਡੇ ਸਹਿਯੋਗ ਦੀ ਲੋੜ ਹੈ। ਸਰਦਾਰ ਮੋਹਨ ਸਿੰਘ।
ਹੋਇਆ ਉਹਨੂੰ ਵਾਪਸ ਕਰਾਉਣ ਵਾਸਤੇ ਸੰਘਰਸ਼ ਦਾ ਜਿਹੜਾ ਆਪਾਂ ਅਹ, ਰਾਹ ਚੁਣਿਆ ਆਪਾਂ।
ਬਲਾਕ ਜਿਹੜਾ ਆ ਬਹਾਲ ਕੀਤਾ ਜਾਵੇ। ਜੈ ਭੀਮ, ਜੈ ਭਾਰਤ।
ਜਿਹਨਾਂ ਦੀ ਸਰਕਾਰ ਸੀ, ਉਥੋਂ ਹਾਰ ਕੇ ਹੁਣ ਸਾਰੇ ਵਿਹਲੇ ਹੋ ਕੇ ਇੱਥੇ ਜਿਹਨੇ ਇਹਨਾਂ ਨੇ ਪੰਜਾਬ ਤੇ ਕਬਜ਼ਾ ਕਰ ਲਿਆ।
ਇਹ ਜਿਹੜੀ ਸਟਰਗਲ ਆ, ਇਹ ਇਕੱਲੇ ਔੜ ਦੀ ਨਹੀਂ।
ਕੀ ਕਾਰਨ ਹੈ ਕਿ ਸਾਡੀ ਸਿਆਸੀ ਹਾਜ਼ਰੀ ਦੇ ਵਿੱਚ ਸਾਡੀ ਸਿਆਸੀ ਦਖਲ ਅੰਦਾਜ਼ੀ ਨੂੰ ਅਣਗੌਲਿਆ ਕਿਉਂ ਕੀਤਾ ਜਾਂਦਾ?
ਕਮੇਟੀ ਨੂੰ ਲੋੜ ਪਊਗੀ, ਚਾਹੇ ਉਹ ਮਾਇਆ ਦੀ ਲੋੜ ਹੋਵੇ, ਚਾਹੇ ਸਾਥੀਆਂ ਦੀ ਲੋੜ ਹੋਵੇ, ਵੱਧ ਚੜ੍ਹ ਕੇ ਹਿੱਸਾ ਪਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।
ਮੋਦੀ ਸਾਹਿਬ ਨੇ ਅਠੱਤਰ ਲੱਖ ਚੁਤਾਲੀ ਹਜ਼ਾਰ ਕਰੋੜ, ਅਠੱਤਰ ਕਰੋੜ ਚੁਤਾਲੀ ਲੱਖ ਰੁਪਈਆ ਭੇਜਿਆ, ਜਿਸ ਦਾ ਨੀਂਹ ਪੱਥਰ ਥੋੜ੍ਹੇ ਦਿਨ ਹੋਏ ਆ, ਹੁਣ ਭਗਵੰਤ ਮਾਨ ਜੀ ਆਪਣੇ ਆਪਣੇ ਨਾਮ ਦੀ ਰੱਖ ਕੇ ਚਲੇ ਗਏ। ਮੈਂ ਕੋਈ ਪਾਰਟੀ ਦੀ ਗੱਲ ਨਹੀਂ ਕਰਦਾ, ਕੇਂਦਰ ਸਰਕਾਰ ਕਿਸੇ ਦੀ ਵੀ ਹੋਵੇ, ਪੰਜਾਬ 'ਚ ਹੋਵੇ, ਜੇ ਸਾਡੇ ਕੋਈ ਪਿੰਡਾਂ ਨੂੰ, ਇਲਾਕੇ ਨੂੰ ਕੁਝ ਮਿਲਦਾ ਤੇ ਸਾਡਾ ਜਿਹੜਾ ਵਿਕਾਸ ਹੁੰਦਾ, ਤਰੱਕੀ ਹੁੰਦੀ ਹੈ। ਜੇ ਇਹੀ ਪੈਸਾ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਬੁਲਾ ਕੇ ਇੱਥੇ ਕੋਈ ਆਪਣਾ
ਹੱਥ ਖੜੇ ਕਰਕੇ, ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਔੜ ਬਲਾਕ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਔੜ ਬਲਾਕ ਬਹਾਲ ਕਰੋ, ਬਹਾਲ ਕਰੋ, ਬਹਾਲ। ਲੋਕ ਏਕਤਾ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੰਚ ਦੇ ਰਿਹਾ ਸਰਦਾਰ ਬੂਟਾ ਸਿੰਘ ਜੀ ਨੂੰ।
ਕੰਮ ਕੀਤਾ ਹੈ। ਜਿਹੜਾ ਡਾਕਟਰ ਡਾਇਗਨੋਜ਼ ਕਰਨਾ ਹੀ ਜਾਣੇ, ਬਿਮਾਰੀ ਤਾਂ ਦੱਸ ਦਵੇ, ਪਰ ਇਲਾਜ ਨਾ ਕਰ ਸਕੇ, ਉਹ ਕਾਮਯਾਬ ਨਹੀਂ ਹੁੰਦਾ। ਮੈਂ ਤੁਹਾਡੀ ਲੀਡਰਸ਼ਿਪ ਨੂੰ ਤੇ ਤੁਹਾਨੂੰ ਇਸ ਕਰਕੇ ਵਧਾਈ ਦੇਣ ਲੱਗਾ ਕਿ ਜ਼ਬਰ ਤਾਂ ਤੁਹਾਡੇ ਤੇ ਬਹੁਤ ਪਿਆ ਹੈ, ਬਹੁਤ ਬੇਇਨਸਾਫੀ ਹੋਈ ਹੈ, ਪਰ ਤੁਸੀਂ ਉਹ ਸਿਆਣੇ ਡਾਕਟਰ ਹੈ।
ਦਵਾਨਾ ਕਿ ਜਿਹੜਾ ਵੀ ਤੁਸੀਂ ਪ੍ਰੋਗਰਾਮ ਉਲੀਕੋਗੇ, ਅਸੀਂ ਤੁਹਾਡੇ ਨਾਲ ਤਨ ਮਨ ਧਨ ਦੇ ਨਾਲ ਜਿਹੜੀ ਵੀ ਜ਼ਿੰਮੇਵਾਰੀ ਦਓਗੇ ਅਸੀਂ ਨਿਭਾਵਾਂਗੇ ਔਰ ਤੁਹਾਡੇ ਸੰਘਰਸ਼ ਦਾ ਪੂਰਨ ਸਮਰਥਨ ਕਰਦਾ ਹੋਇਆ ਖਿਮਾ ਦਾ।
ਦੂਜੀ ਮੇਰੀ ਬ- ਬੇਨਤੀ, ਸਾਰੇ ਢੰਗ ਅਪਣਾਈ ਜਾਇਓ, ਕਈ ਰਾਹ ਮੜੀਆਂ ਨੂੰ ਜਾਂਦੇ ਆ। ਆ ਰਿਟਾਂ ਰੁੱਟਾਂ ਜਿਹੜੀਆਂ, ਮਾਈਂਡ ਨਾ ਕਰਿਓ, ਮੇਰੀ ਸਲਾਹ ਹੈ, ਮੈਂ ਨਹੀਂ ਕਹਿੰਦਾ, ਰੋਕਦਾ ਨਹੀਂ ਆ। ਰਿਟਾਂ ਰੁੱਟਾਂ ਤਾਂ ਡਿਲੇ ਟੈਕਟਿਕਸ ਹੁੰਦੀਆਂ। ਜੇ ਰਿਟ ਦੇ ਵਿੱਚ ਸਾਡੇ ਖਿਲਾਫ ਫੈਸਲਾ ਹੋ ਜਾਵੇ, ਲੜਾਈ ਬੰਦ ਹੋ ਜਾਂਦੀ ਹੈ। ਕਰੀ ਸਭ ਕੁਝ ਜਾਇਓ, ਟੇਕ ਸੰਘਰਸ਼ ਤੇ ਰੱਖਿਓ, ਤੁਸੀਂ ਜਿੱਤ ਜਾਣਾ।
ਔੜ ਬਲਾਕ ਬਹਾਲ ਕਰੋ, ਤਾਨਾਸ਼ਾਹੀ ਨਹੀਂ ਚਲੇਗੀ, ਤਾਨਾਸ਼ਾਹੀ ਨਹੀਂ ਚਲੇਗੀ, ਤਾਨਾਸ਼ਾਹ ਪੰਜਾਬ ਸਰਕਾਰ ਮੁਰਦਾਬਾਦ, ਤਾਨਾਸ਼ਾਹ ਪੰਜਾਬ ਸਰਕਾਰ ਮੁਰਦਾਬਾਦ। ਔੜ ਬਲਾਕ ਬਹਾਲ ਕਰੋ।
ਹਾਂਜੀ ਸਰ, ਅੱਜ ਤੁਸੀਂ ਧਰਨੇ 'ਚ ਪੁੱਜੇ ਹੋ, ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ ਜਿਹੜਾ ਬਲਾਕ ਭੰਗ ਕੀਤਾ ਗਿਆ?
ਦੇਖੋ, ਇਹ ਲੋਕਾਂ ਨੂੰ ਖੱਜਲ ਖੁਆਰੀ ਉਹਨਾਂ ਦੀ ਕਰਨ ਵਾਸਤੇ ਕਿੱਥੇ ਤਾਂ ਪਿੰਡਾਂ ਦੀਆਂ ਪੰਚਾਇਤਾਂ ਨੇ ਬਲਾਕ ਦੇ ਵਿੱਚ ਜਾ ਕੇ ਆਪਣੇ ਕੰਮ ਕਰਾਣੇ ਸੀ ਔੜ ਦੇ ਅੰਦਰ ਹੀ, ਕਿੱਥੇ ਇਹਨਾਂ ਦੇ ਪਿੰਡ ਤੋੜ ਕੇ ਕੋਈ ਨਵਾਂ ਸ਼ਹਿਰ ਚਲਾਤਾ, ਕੋਈ ਬੰਗਿਆਂ ਚਲਾਤਾ। ਪਿੰਡਾਂ ਦੀਆਂ ਪੰਚਾਇਤਾਂ ਨੂੰ ਦੂਰ ਜਾਣਾ ਪਊਗਾ। ਪਿੰਡਾਂ ਦੇ ਅੰਦਰ ਨਰੇਗਾ 'ਚ ਕੰਮ ਕਰਦੀਆਂ ਜਿਹੜੀਆਂ ਬੀਬੀਆਂ, ਸਾਡੀਆਂ ਮਾਤਾਵਾਂ ਭੈਣਾਂ, ਉਹਨਾਂ ਨੂੰ ਨਵਾਂ ਸ਼ਹਿਰ ਜਾਂ ਬੰਗਾ ਜਾਣਾ ਪਊਗਾ। ਲੋਕਾਂ ਦੀ ਸਹੂਲਤ ਲਈ ਬਣਾਏ ਹੋਏ ਬਲਾਕ ਨੂੰ ਤੋੜ ਕੇ ਲੋਕਾਂ ਦੀ ਖੱਜਲ ਖੁਆਰੀ ਕਰਨਾ, ਇਹ ਸਰਕਾਰ ਦਾ ਇੱਕ ਬਹੁਤ ਹੀ ਘਟੀਆ ਕੰਮ ਕੀਤਾ ਗਿਆ ਇਹਨਾਂ ਨੇ। ਤੇ ਮੈਂ ਸਮਝਦਾ ਕਿ ਇੱਥੇ ਇਸ ਸੰਘਰਸ਼ ਕਮੇਟੀ ਦੇ ਵਿੱਚ ਸਾਡੀ ਸਾਰੀ ਪੂਰੀ ਟੀਮ, ਸਰਦਾਰ ਮੋਹਨ ਲਾਲ ਬੰਗਾ ਜੀ ਜੋ ਸਾਬਕਾ ਐਮਐਲਏ ਇੱਥੋਂ ਬੰਗਿਆਂ ਤੋਂ, ਇਹਨਾਂ ਦੀ ਸਾਰੀ ਟੀਮ ਇੱਥੇ ਜਿੰਨਾ ਵੀ ਲੋਕਾਂ ਦਾ ਵੱਧ ਤੋਂ ਵੱਧ ਅਸੀਂ ਸਾਥ ਦੇ ਸਕਦੇ ਉਹ ਸਾਥ ਦੇਵਾਂਗੇ। ਤੇ ਇਹ ਜਿਹੜਾ ਇਹਨਾਂ ਨੇ ਗਲਤ ਫੈਸਲਾ ਲਿਆ, ਉਹ ਫੈਸਲੇ ਦੇ ਖਿਲਾਫ ਡਟ ਕੇ ਲੜਾਈ ਲੜਾਂਗੇ ਤੇ ਫੈਸਲਾ ਵਾਪਸ ਕਰਾ ਕੇ ਰਹਾਂਗੇ।
ਅੱਜ ਤੁਸੀਂ ਜਥੇਦਾਰ ਜੀ ਪਹੁੰਚੇ ਹੋ ਇੱਥੇ ਔੜ ਦੇ ਵਿੱਚ, ਕਾਰਨ ਕੀ ਹੈ?
ਅੱਜ ਮੈਨੂੰ ਮੈਨੂੰ ਤਾਂ ਅਖਬਾਰ ਤੋਂ ਪਤਾ ਲੱਗਾ। ਮੈਂ ਵੈਸੇ ਅਮਰੀਕਾ ਤੋਂ ਆਇਆ, ਦੋ ਚਾਰ ਦਿਨ ਹੋ ਗਏ ਆ, ਤੇ ਔੜ ਬਲਾਕ ਜਿਹੜਾ ਹੈ ਉਹਨੂੰ ਖਤਮ ਕਰ ਦਿੱਤਾ। ਮੈਂ ਸਮਝਦਾ ਪੰਜਾਬ ਦਾ ਬਦਕਿਸਮਤੀ ਆ, ਹਰ ਵਾਰੀ ਪੰਜਾਬੀਆਂ ਨੂੰ ਕੋਈ ਨਾ ਕੋਈ ਮੋਰਚਾ ਲਾਉਣਾ ਪੈਂਦਾ। ਕਦੇ ਲੈਂਡ ਐਕੁਏਸ਼ਨ ਜਿਹੜੀ ਸੱਠ ਹਜ਼ਾਰ ਏਕੜ ਕਰਨੀ ਸੀਗੀ, ਉਹਦਾ ਕੀਤਾ। ਹੁਣ ਔੜ ਬਲਾਕ ਦਾ ਅਸੀਂ ਸਾਰੇ ਸਾਰੀਆਂ ਪਾਰਟੀਆਂ ਇਕਮੁੱਠ ਹੋ ਕੇ ਇਹਦਾ ਮੁਕਾਬਲਾ ਕਰਾਂਗੇ ਔਰ ਗੌਰਮੈਂਟ ਨੂੰ ਅਸੀਂ ਅਪੀਲ ਕਰਦੇ ਹਾਂ ਵੀ ਇਹਨਾਂ ਸੰਘਰਸ਼ਾਂ ਵਿੱਚ ਇਸ ਪੰਜਾਬੀਆਂ ਨੂੰ ਨਾ ਪਾਓ।
ਆਪਣਾ ਇਹ ਜਿਹੜਾ ਕੀਤਾ ਹੋਇਆ ਹੁਕਮ ਆ ਉਹਨੂੰ ਵਾਪਸ ਕਰਕੇ ਔੜ ਨੂੰ ਮੁੜ ਕੇ ਬਲਾਕ ਜਿਹੜਾ ਉਹਨੂੰ ਬਹਾਲ ਕੀਤਾ ਜਾਵੇ, ਤਾਂ ਕਿ ਇਹਨਾਂ ਦੇ ਪਿੰਡਾਂ ਦੇ ਜਿੰਨੇ ਵੀ ਇਹ ਔੜ ਬਲਾਕ 'ਚ ਪਿੰਡ ਆ ਉਹ ਸ਼ਾਂ ਸੁੱਖ ਸ਼ਾਂਤੀ ਨਾਲ ਰਹਿ ਸਕਣ। ਨਹੀਂ ਤਾਂ ਇਹ ਜਿਹੜਾ ਜਿੰਨਾ ਸੰਘਰਸ਼ ਆ ਉਹ ਪੰਜਾਬ ਲੈਵਲ ਤੇ ਜਾਊਗਾ। ਇਹਨਾਂ ਸ਼ਬਦਾਂ ਦਾ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਤੁਹਾਡਾ?
ਉਸ ਵਿੱਚ ਪੂਰਾ ਸਹਿਯੋਗ ਦੇਗੀ ਔਰ ਸਾਡੇ ਬਲਾਕ ਪ੍ਰਧਾਨ ਜੀ ਦਾ ਇੱਕ ਸੁਨੇਹਾ
ਗੁਰਦੀਪ ਕੌਰ।
ਅਹ ਕਿਉਂ ਆਏ ਹੋ ਅੱਜ ਇੱਥੇ, ਅਹ ਕੀ ਕਰਨ ਆਏ ਹੋ ਤੁਸੀਂ?
ਲੱਗਾ, ਅਸੀਂ ਸਾਰੇ ਇਕੱਠੇ ਹੋ ਕੇ ਆਏ ਹਾਂ ਔਰ ਜਦੋਂ ਵੀ ਸਾਨੂੰ ਹਰ ਵੇਲੇ ਅਸੀਂ ਤੁਹਾਡੇ ਨਾਲ ਖੜਨ ਨੂੰ ਤਿਆਰ ਹਾਂ ਔਰ ਜਦ ਤੱਕ ਇਹ ਫੈਸਲਾ ਵਾਪਸ ਨਹੀਂ ਹੁੰਦਾ, ਅਸੀਂ ਤੁਹਾਡੇ ਨਾਲ ਆ।
ਇਹ ਸਾਡਾ ਜਿਹੜਾ ਬਲਾਕ ਹੈ, ਇਹਨਾਂ ਨੇ ਖਤਮ ਕਰ ਦਿੱਤਾ। ਅਸੀਂ ਮੁੜ ਕੇ ਬਲਾਕ ਆਪਣੇ ਨੂੰ ਬਹਾਲ ਕਰਨਾ ਚਾਹੁੰਦੇ ਹਾਂ। ਸਾਨੂੰ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਣਾ, ਬਹੁਤ ਦੂਰ ਜਾਣਾ ਪੈਣਾ ਆ।
ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੀ ਪਬਲਿਕ ਸਾਡੇ ਨਾਲ ਸਾਥ ਦਿੰਦੀ ਪਈ ਆ। ਇੱਦਾਂ ਹੀ ਅਸੀਂ ਸੰਘਰਸ਼ ਆਪਣਾ ਚਾਲੂ ਰੱਖਾਂਗੇ ਜਦ ਤੱਕ ਸਾਡਾ ਬਲਾਕ ਜਿਹੜਾ ਬਹਾਲ ਨਹੀਂ ਕੀਤਾ ਜਾਂਦਾ।
ਬਹੁਤ ਧੰਨਵਾਦ ਜੀ।
ਸਮੱਸਿਆ ਕੀ ਹੈ ਤੁਹਾਨੂੰ ਬਲਾਕ ਨਾਲ ਇੱਥੇ ਰਹਿਣ?
ਇੱਕ ਬੁਲਾਰੇ ਵੀ ਜਿੰਨੇ ਸਾਡੇ ਬੋਲਦੇ ਆ, ਅਸੀਂ ਬੇਨਤੀ ਜ਼ਰੂਰ ਕਰਨੀ ਚਾਹਾਂਗੇ।
ਸਾਨੂੰ ਸਮੱਸਿਆ ਜਿਹੜੇ ਸਾਡੇ ਦੂਜੇ ਮਕਸਦ ਆ ਮੇਨ, ਸਾਨੂੰ ਅਸੀਂ ਪਿੰਡੋਂ ਬਾਹਰ ਨਹੀਂ ਜਾ ਸਕਦੇ।
ਇੱਕ ਨਹੀਂ, ਦੋ ਬੇਨਤੀਆਂ, ਇੱਕ ਮੈਂ ਦੁਬਾਰਾ ਦੁਹਰਾਉਣੀ ਹੈ।
ਸਾਨੂੰ ਜਿਹੜੀਆਂ ਮਨਰੇਗਾ ਦੇ ਕੰਮ ਆ, ਕੋਈ ਵੀ ਸਾਡਾ ਕਾਰੋਬਾਰ ਆ, ਜਦੋਂ ਇਲੈਕਸ਼ਨ ਹੁੰਦੇ ਉਦੋਂ ਵੀ ਸਾਡਾ ਇੱਥੇ ਹੀ ਸਾਨੂੰ ਸਭ ਕੁਝ ਚੋਣ ਨਿਸ਼ਾਨ ਜੋ ਵੀ ਨਾਂ ਦਰਜ ਹੁੰਦੇ ਆ ਸਾਡੇ ਇੱਥੇ ਹੀ ਹੁੰਦੇ ਆ।
ਸਭ ਤੋਂ ਪਹਿਲੀ ਗੱਲ ਇਹ ਹੈ ਕਿ ਇਹ ਧਰਨਾ, ਜਿਵੇਂ ਪਹਿਲਾਂ ਵੀ ਅਸੀਂ ਸੰਘਰਸ਼ ਕਮੇਟੀ ਵੱਲੋਂ ਬੇਨਤੀ ਕਰ ਚੁੱਕੇ ਹਾਂ, ਇਹ ਧਰਨਾ ਜਿਹੜਾ ਰਾਜਨੀਤਿਕ ਪਾਰਟੀਆਂ ਤੋਂ ਉੱਪਰ ਉੱਠ ਕੇ ਇਲਾਕੇ ਦੇ ਹਿੱਤਾਂ ਨੂੰ ਮੁੱਖ ਰੱਖ ਕੇ ਸਾਰਿਆਂ ਦੇ ਵੱਲੋਂ ਸਾਂਝਾ ਹੈ, ਇਲਾਕੇ ਦੇ ਵੱਲੋਂ ਸਾਂਝਾ ਧਰਨਾ ਹੈ।
ਸਾਨੂੰ ਬਲਾਕ ਦਾ ਬਹੁਤ ਜ਼ਿਆਦਾ ਫਾਇਦਾ ਹੈ। ਚਾਲੀ ਪੰਜਾਹ ਸਾਲ ਤੋਂ ਬਲਾਕ ਸਾਡੇ ਨਾਲ ਅਟੈਚ ਆ। ਹੁਣ ਇਹਨੂੰ ਤੋੜਨ ਦੀ ਕੋਸ਼ਿਸ਼ ਕੀਤੀ ਜਾਂਦੀ ਆ।
ਦੂਜੀ ਗੱਲ, ਇਹਦੇ ਵਿੱਚ ਜਿਹੜੇ ਵੀ ਸਾਡੇ ਵੱਖ-ਵੱਖ ਰਾਜਨੀਤਿਕ ਪਾਰਟੀਆਂ ਜਾਂ ਕਿਸੇ ਸੰਸਥਾਵਾਂ ਦੇ ਬੁਲਾਰੇ ਬੋਲਦੇ ਆ,
ਇਹ ਅਸੀਂ ਤੋੜਿਆ ਨਹੀਂ ਜਾਣ ਦੇਣਾ, ਇਹ ਬਹਾਲ ਕਰਨਾ ਚਾਹੁੰਦੇ ਆ।
ਸਰਕਾਰ ਬਾਰੇ ਕੀ ਕਹਿਣਾ ਚਾਹੁੰਦੇ ਹੋ ਜਿਨ੍ਹਾਂ ਨੇ ਇਹ ਤੋੜਿਆ?
ਉਹ ਕਿਰਪਾ ਕਰਕੇ ਸਾਡੀ ਇਹ ਬੇਨਤੀ ਜ਼ਰੂਰ ਪ੍ਰਵਾਨ ਕਰਨ।
ਸਰਕਾਰ ਤਾਂ ਇਹ ਬਿਲਕੁਲ ਜ਼ੀਰੋ ਆ ਜੀ ਇਸ ਵੇਲੇ।
ਇਹ ਧਰਨਾ ਹੈ, ਇਹਦੇ ਵਿੱਚ ਬੋਲ ਇੰਨਾ ਨਹੀਂ ਹੈ ਕਿ ਅਸੀਂ ਬੋਲ ਦਿੱਤਾ, ਸਾਡੇ ਅਸੀਂ ਆਪਣੀ ਪਾਰਟੀ 'ਚ ਆਪਣੀ ਗੱਲ ਕਹਿ ਦਿੱਤੀ, ਹਾਜ਼ਰੀ ਲਵਾ ਦਿੱਤੀ ਤੇ ਹੁਣ ਅਸੀਂ ਚਲੇ ਜਾਣਾ।
ਇਹਨਾਂ ਨੇ ਕੋਈ ਸਾਡਾ ਵਾਅਦਾ ਨਹੀਂ ਨਿਭਾਇਆ। ਇਹਨਾਂ ਨੇ ਮਹਿਲਾਵਾਂ ਦੇ ਕੋਲੋਂ ਪਹਿਲਾਂ ਵੋਟਾਂ ਲਈਆਂ ਵੀ ਹਜ਼ਾਰ ਰੁਪਈਆ ਅਸੀਂ ਬਕਾਇਦਾ ਇਹਨਾਂ ਨੂੰ ਦਵਾਂਗੇ। ਛੱਤੀ ਮਹੀਨੇ ਹੋ ਗਏ ਇਹਨਾਂ ਨੂੰ ਰਾਜ ਕਰਦਿਆਂ ਨੂੰ।
ਜਿੰਨੇ ਵੀ ਬੁਲਾਰੇ ਬੋਲਦੇ ਆ, ਉਹਨਾਂ ਨੂੰ ਅਸੀਂ ਬੇਨਤੀ ਕਰਾਂਗੇ ਕਿ ਜਦ ਤੱਕ ਧਰਨਾ ਸਮਾਪਤ ਨਹੀਂ ਹੁੰਦਾ, ਕਿਸੇ ਦਾ ਕੋਈ ਐਮਰਜੈਂਸੀ ਕੰਮ ਹੈ, ਉਹ ਵੱਖਰੀ ਗੱਲ ਹੈ, ਉਹ ਕੋਈ ਛੋਟ ਦਿੱਤੀ ਜਾ ਸਕਦੀ ਹੈ, ਪਰ ਬਾਕੀ ਬੁਲਾਰੇ ਉਨਾ ਸਮਾਂ ਇੱਥੇ ਸਾਡੇ ਨਾਲ ਬੈਠਣ, ਇਹ ਧਰਨੇ ਦਾ ਹਿੱਸਾ ਬਣੇ ਰਹਿਣ।
ਛੱਤੀ ਹਜ਼ਾਰ ਰੁਪਈਆ ਹਰ ਹਰ ਮਹਿਲਾਵਾਂ ਦਾ ਇਹਨਾਂ ਵੱਲ ਬਣ ਚੁੱਕਾ ਆ। ਇਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ, ਨਾ ਕੋਈ ਸਾਡੇ ਬੱਚਿਆਂ ਨੂੰ ਨੌਕਰੀਆਂ ਦਿੱਤੀਆਂ। ਜਿਹੜੇ ਲੱਗੇ ਵੀ ਸੀ ਉਹਨਾਂ ਨੂੰ ਵੀ ਬੇਰੁਜ਼ਗਾਰ ਕਰ ਦਿੱਤਾ, ਪੱਕੇ ਨਹੀਂ ਕੀਤਾ, ਬੈਕ ਲਿਆ ਕੇ ਉਹਨਾਂ ਨੂੰ ਕਰ ਦਿੱਤਾ। ਉਹਨਾਂ ਨੇ ਨਿਕੰਮੀ ਬਣਾ ਸਰਕਾਰ ਇਹ ਬਣੀ ਆ।
ਇਹੀ ਅਸਲ ਦੇ ਵਿੱਚ ਤੁਹਾਡੀ ਸੱਚੀ ਸ਼ਮੂਲੀਅਤ ਹੋਏਗੀ ਇਹਦੇ।
Thank you. M L A ਸਾਹਿਬ, ਹਲਕਾ ਬੰਗਾ ਦੇ ਵਿੱਚ ਬਲਾਕ ਔੜ ਪੈਂਦਾ ਹੈ, ਤੁਹਾਡੀ ਅਹਿਮ ਭੂਮਿਕਾ ਹੋ ਸਕਦੀ ਹੈ ਇਸ ਗੱਲ ਦੇ ਵਿੱਚ ਕਿ ਤੁਸੀਂ ਅੱਜ ਜਿਹੜਾ ਅ, ਅ, ਬਲਾਕ ਭੰਗ ਕੀਤਾ ਗਿਆ, ਉਹਦੇ ਵਿੱਚ ਤੁਹਾਡੀ ਰਣਨੀਤੀ ਕੀ ਹੋਏਗੀ ਜਾਂ ਤੁਸੀਂ ਕੀ ਮੰਗ ਕਰਦੇ ਹੋ ਤੇ ਇਹ ਕਿੱਡਾ ਕੁ ਚੰਗਾ ਫੈਸਲਾ ਸਰਕਾਰ ਦਾ?
ਛਿੱਜੀ ਸਾਹਿਬ, ਬੜਾ ਦੁਖਦਾਈ ਸਮਾਂ ਕਿ ਸਾਡੇ ਜ਼ਿਲ੍ਹੇ 'ਚ ਪੰਜ ਬਲਾਕ ਸੀ, ਉਹਦੇ ਵਿੱਚੋਂ ਔੜ ਬਲਾਕ ਇੱਕ ਹੈ ਔਰ ਜਿਹੜਾ ਸਾਂਝਾ ਬੰਗਾ ਤੇ Nawanshahr ਦਾ ਬਲਾਕ ਹੈ, ਇਹਨੂੰ ਖਤਮ ਕਰਨ ਦਾ ਜਿਹੜਾ ਪੰਜਾਬ ਸਰਕਾਰ ਨੇ, ਆਮ ਆਦਮੀ ਪਾਰਟੀ ਦੀ ਨੇ ਇਹ ਐਲਾਨ ਕੀਤਾ, ਨੋਟੀਫਿਕੇਸ਼ਨ ਕੀਤਾ, ਬੜਾ ਇਹਦਾ ਮੈਂ ਵਿਰੋਧ ਕਰਦਾ ਇਸ ਫੈਸਲੇ ਦਾ। ਔਰ ਮੈਂ ਸਾਰੇ ਨਗਰਾਂ ਦੀਆਂ ਪੰਚਾਇਤਾਂ ਨੂੰ ਜਿਹੜੀਆਂ ਵੀ ਔੜ ਬਲਾਕ 'ਚ ਵਿੱਚ ਆਉਂਦੀਆਂ, ਉਹਨਾਂ ਨੂੰ ਬੇਨਤੀ ਕਰਦਾ ਕਿ ਆਮ ਆਦਮੀ ਪਾਰਟੀ ਦਾ ਵਿਰੋਧ ਕਰਨ ਲਈ ਤੁਹਾਨੂੰ ਸਾਰਿਆਂ ਨੂੰ ਨਗਰਾਂ ਵਿੱਚ ਆਪਣੇ ਆਪਣੇ ਬੋਰਡ ਲਗਾਉਣੇ ਚਾਹੀਦੇ ਆ ਕਿ ਆਮ ਆਦਮੀ ਪਾਰਟੀ ਜਦੋਂ ਤੱਕ ਇਹ ਔੜ ਬਲਾਕ ਬਹਾਲ ਨਹੀਂ ਕਰਦੀ, ਸਾਡੇ ਪਿੰਡ ਵਿੱਚ ਨਾ ਵੜੇ। ਔਰ ਪੰਜਾਬ ਜਿਹੜਾ ਸਾਡੇ ਇੱਥੇ ਵਿਧਾਇਕ ਹੈ, ਉਹਨਾਂ ਦਾ ਕੋਈ ਯੋਗਦਾਨ ਨਹੀਂ, ਕੋਈ ਵਿਕਾਸ ਨਹੀਂ ਉਹਨਾਂ ਦੇ ਜਿਹੜੇ ਸਮੇਂ 'ਚ ਹੋਇਆ। ਦੋ ਵਾਰੀ ਉਹ ਵਿਧਾਇਕ ਬਣੇ ਹੈ ਤੇ ਹੁਣ ਕਹਿੰਦੇ ਸੀ ਕਿ ਮੈਂ ਆਮ ਆਦਮੀ ਪਾਰਟੀ ਸ਼ਾਮਲ ਹੋ ਗਿਆ ਅਕਾਲੀ ਦਲ ਛੱਡ ਕੇ ਤੇ ਸਾਡੇ ਹਲਕੇ ਦਾ ਵਿਕਾਸ ਹੋਏਗਾ। ਹਲਕੇ ਦਾ ਵਿਕਾਸ ਕਰਾਉਣਾ ਤਾਂ ਕੀ ਸੀ, ਪਹਿਲਾਂ ਵੀ ਜਿਹੜਾ ਵਿਕਾਸ ਆ ਉਹਨੂੰ ਵੀ ਠੱਪ ਕੀਤਾ ਜਾ ਰਿਹਾ। ਔਰ ਬੜੇ ਦੁੱਖ ਦੀ ਗੱਲ ਹੈ ਕਿ ਇੱਥੇ ਨੁਮਾਇੰਦਾ ਵੀ ਸਰਕਾਰ ਦਾ ਹੋਵੇ ਤੇ ਆਪਣਾ ਜਿਹੜਾ ਸਾਰੇ ਜਿਹੜੇ ਲੀਡਰ ਆ ਉਹਨਾਂ ਦੇ, ਉਹ ਵੀ ਸਾਡੇ ਇੱਥੇ ਤਿੰਨ ਚਾਰ ਜਿਹੜੇ ਆ ਉਹ ਵੀ ਬੜੇ ਬੜੇ ਅਹੁਦਿਆਂ ਤੇ ਹੋਣ, ਤੇ ਫਿਰ ਵੀ ਸਾਡਾ ਜਿਹੜਾ ਬਲਾਕ ਇਹ ਭੰਗ ਹੋ ਜਾਵੇ। ਤੇ ਮੈਂ ਬੇਨਤੀ ਕਰਦਾ ਕਿ ਜਿਹੜੀ ਸਾਡੀ ਇਹ ਔੜ ਬਲਾਕ ਸੰਘਰਸ਼ ਬਚਾਓ ਬਲਾਕ ਬਚਾਓ ਸੰਘਰਸ਼ ਕਮੇਟੀ ਆ, ਅਸੀਂ ਉਹਦੇ ਨਾਲ ਦਿਲ ਨਾਲ ਦਿਲ, ਕੰਧੇ ਨਾਲ ਕੰਧੇ ਨਾਲ, ਕਦਮ ਨਾਲ ਕਦਮ ਲਾ ਕੇ ਚੱਲਾਂਗੇ। ਔਰ ਜਿੱਥੇ ਵੀ ਜਿਹੜਾ ਇਸ ਬਲਾਕ ਨੂੰ ਬਣਾਉਣ ਵਾਸਤੇ, ਦੁਬਾਰਾ ਬਹਾਲ ਕਰਨ ਵਾਸਤੇ ਸਾਡੀ ਜ਼ਰੂਰਤ ਹੋਈ, ਅਸੀਂ ਉਹਦੇ ਵਿੱਚ ਪੂਰਾ ਯੋਗਦਾਨ ਪਾਵਾਂਗੇ। ਔਰ ਆਪਣਾ ਮੈਂ ਸਾਰੇ ਜਿੰਨੇ ਵੀ ਅੱਜ ਇੱਥੇ ਪੰਜ ਸਰਪੰਚ ਸਾਹਿਬਾਨ ਹੈ, ਸਾਡੇ ਪ੍ਰਧਾਨ ਜੀ ਰਾਜਵਿੰਦਰ ਸਿੰਘ ਲੱਕੀ ਜੀ, ਰਾਮਾਨੰਦ ਭਨੋੜ ਜੀ ਔਰ ਬਜਾਜ ਸਾਹਿਬ, ਸਾਰੀ ਸਮੁੱਚੀ ਟੀਮ ਦਾ ਵੀ ਧੰਨਵਾਦੀ ਹੈ ਕਿ ਉਹਨਾਂ ਨੇ ਇਸ ਜਿਹੜੇ ਅੱਜ ਧਰਨੇ ਨੂੰ ਸਫਲ ਬਣਾਉਣ ਵਿੱਚ ਆਪਣਾ ਯੋਗਦਾਨ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਮਹਾਰਾਜ, ਕੀ ਹਾਲ?
ਬੰਗਾ ਸਾਹਿਬ, ਅੱਜ ਬੜਾ ਵੱਡਾ ਸੰਘਰਸ਼ ਕੀਤਾ ਤੁਸੀਂ, ਅੱਜ ਬੜਾ ਵੱਡਾ ਧਰਨਾ ਲਗਾਇਆ ਹੈ, ਕਾਰਨ ਕੀ ਹੈ ਤੇ ਅਗਲੀ ਰਣਨੀਤੀ ਕੀ ਹੈ?
ਸਭ ਤੋਂ ਪਹਿਲਾਂ ਸਮੁੱਚਾ ਜਿਹੜਾ ਅੱਜ ਮੀਡੀਆ ਇੱਥੇ ਅੱਜ ਇਲਾਕੇ ਦੀ ਬਰੌਲ ਨੂੰ ਬਹਾਲ ਕਰਾਉਣ ਦੀ ਲੜਾਈ 'ਚ ਜਿਹੜੇ ਸ਼ਾਮਲ ਹੋਇਆ, ਸਾਰੇ ਮੀਡੀਆ ਦਾ ਅਸੀਂ ਪਹਿਲਾਂ ਸਮੁੱਚੀ ਕਮੇਟੀ ਵੱਲੋਂ ਤੁਹਾਡਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਇਹ ਮਾਮਲੇ ਨੂੰ ਰੱਖਿਆ। ਉਹ ਮਾਮਲਾ ਜਨਤਕ ਅੰਦੋਲਨ ਬਣਦਾ ਜਾ ਰਿਹਾ ਹੈ ਔਰ ਅੱਜ ਜਿਹੜਾ ਪੂਰੇ ਇਲਾਕੇ ਦੀਆਂ ਪੰਚਾਇਤਾਂ, ਸਮੁੱਚੀਆਂ ਇਲਾਕੇ ਦੀਆਂ ਪਾਰਟੀਆਂ, ਸਮਾਜਿਕ ਜਥੇਬੰਦੀਆਂ, ਸਮੁੱਚੇ ਨੁਮਾਇੰਦੇ ਪਾਰਟੀ ਤੋਂ ਉੱਠ ਕੇ ਜਿਹੜਾ ਔੜ ਬਲਾਓ ਸੰਘਰਸ਼ ਕਮੇਟੀ ਦੇ ਸੱਦੇ ਤੇ ਜਿਹੜੀਆਂ ਪਹੁੰਚੀਆਂ, ਜਿੱਥੇ ਪਹੁੰਚੇ ਸਮੁੱਚੇ ਸਾਥੀਆਂ ਦਾ ਅਸੀਂ ਧੰਨਵਾਦ ਕਰਦੇ ਹਾਂ। ਔਰ ਅੱਜ ਵੱਡੀ ਗਿਣਤੀ 'ਚ ਲੋਕਾਂ ਨੇ ਇੱਕ ਮਤਾ ਪਾ ਕੇ ਇੱਕ ਮੁੱਠਤਾ ਦੇ ਨਾਲ ਜਿਹੜੇ ਸਮੁੱਚੀਆਂ ਪੰਚਾਇਤਾਂ ਨੇ ਵੀ ਇਹ ਫੈਸਲਾ ਲਿਆ ਕਿ ਜਦ ਤੱਕ ਔੜ ਬਲਾਕ ਨੂੰ ਬਹਾਲ ਨਹੀਂ ਕੀਤਾ ਜਾਂਦਾ, ਉਹ ਲੜਾਈ ਲੜਾਈ ਨੂੰ ਜਾਰੀ ਰੱਖਿਆ ਜਾਊਗਾ। ਔਰ ਇਸ ਅੰਦੋਲਨ ਤੋਂ ਬਾਅਦ ਸਮੁੱਚੀ ਕਮੇਟੀ ਬੈਠ ਕੇ ਫੈਸਲਾ ਲਏਗੀ। ਹਰ ਤਰ੍ਹਾਂ ਦਾ ਕਾਨੂੰਨੀ ਲੜਾਈ ਨੂੰ ਵੀ ਜਿਹੜਾ ਵਿਚਾਰਿਆ ਜਾਏਗਾ, ਜਨਤਕ ਅੰਦੋਲਨ ਨੂੰ ਵੀ ਵਿਚਾਰਿਆ ਜਾਏਗਾ। ਸਰਕਾਰ ਤੱਕ ਜਿਹੜੀ ਆ ਪਹੁੰਚ ਕਰਕੇ ਸਰਕਾਰ ਨੂੰ ਇਸ ਫੈਸਲੇ ਨੂੰ ਵਾਪਸ ਲੈਣ ਲਈ ਉਹਨਾਂ ਨੂੰ ਪਿਆਰ ਨਾਲ ਰਿਕੁਐਸਟ ਵੀ ਕੀਤੀ ਜਾਏਗੀ ਔਰ ਉਹਨਾਂ ਨੂੰ ਮਜਬੂਰ ਕੀਤਾ ਜਾਏਗਾ ਕਿ ਜਦੋਂ ਲੋਕ ਉੱਠ ਕੇ ਖੜ੍ਹਦੇ ਨੇ, ਉਹ ਸਰਕਾਰ ਝੁਕਦੀ ਹੈ। ਔਰ ਜ਼ਿਲ੍ਹਾ ਜਲੰਧਰ 'ਚ ਭੋਗਪੁਰ ਬਲਾਕ ਨੂੰ ਵੀ ਖਤਮ ਕਰ ਦਿੱਤਾ ਸੀ, ਜਦੋਂ ਉੱਤੇ ਲੋਕ ਉੱਠ ਕੇ ਖੜ੍ਹੇ ਹੋਏ ਸਰਕਾਰ ਨੂੰ ਝੁਕਣਾ ਪਿਆ। ਇਸੇ ਤਰ੍ਹਾਂ ਅਸੀਂ ਔੜ ਬਲਾਕ ਦੀ ਸਮੁੱਚੀ ਸੰਘਰਸ਼ ਕਮੇਟੀ, ਸਮੁੱਚੀਆਂ ਧਿਰਾਂ ਅੱਜ ਜਦੋਂ ਲੜਾਈ ਦੇ ਮੈਦਾਨ 'ਚ ਖੜੀਆਂ ਨੇ, ਇਸ ਲੜਾਈ ਵਿੱਚ ਸਰਕਾਰ ਨੂੰ ਝੁਕਣਾ ਪਏਗਾ ਔਰ ਔੜ ਬਲਾਕ ਨੂੰ ਬਹਾਲ ਕਰਨਾ ਪਏਗਾ। ਇਸ ਔੜ ਬਲਾਕ ਦਾ ਭੰਗ ਕਰਨ ਦੇ ਨਾਲ ਇਕੱਲੇ ਨੁਕਸਾਨ ਔੜ ਦਾ ਨਹੀਂ, ਲਗਭਗ ਇਸ ਨਵੇਂ ਲੋਕ ਬਲਾਕਾਂ ਭੰਗ ਹੋਣ ਤੋਂ ਬਾਅਦ ਪੰਜਾਹ ਜਿਹੜੀਆਂ ਨੌਕਰੀਆਂ ਖਤਮ ਹੋਣ ਜਾ ਰਹੀਆਂ, ਇਸੇ ਤਰ੍ਹਾਂ ਪੰਜਾਬ 'ਚ ਨੌਕਰੀਆਂ ਖਤਮ ਕੀਤੀਆਂ ਜਾ ਰਹੀਆਂ। ਸਰਕਾਰ ਨੇ ਦੇਣਾ ਤਾਂ ਕੀ ਹੈ, ਜੋ ਬਣਿਆ ਸਟਰਕਚਰ ਹੈ ਉਹਨੂੰ ਤਬਾਹ ਕੀਤਾ ਜਾਏਗਾ। ਲੋਕ ਇਹਨਾਂ ਚੀਜ਼ਾਂ ਨੂੰ ਕਬੂਲ ਨਹੀਂ ਕਰਨਗੇ, ਲੋਕ ਇਹਦਾ ਜਵਾਬ ਦੇਣਗੇ। ਉਹਦਾ ਜਵਾਬ ਅੱਜ ਵੱਡੀ ਗਿਣਤੀ ਜਿਹੜੀਆਂ ਸਾਡੀਆਂ ਮਾਤਾਵਾਂ, ਸਾਡੀਆਂ ਭੈਣਾਂ, ਸਾਡੀਆਂ ਧੀਆਂ ਪਹੁੰਚੀਆਂ ਨੇ, ਇਹ ਨਤੀਜਾ ਇਹ ਸਾਬਤ ਕਰਦਾ ਹੈ ਕਿ ਜਦੋਂ ਕਿਸੇ ਸੰਘਰਸ਼ ਬੀਬੀਆਂ ਭੈਣਾਂ ਇਕੱਤਰ ਹੋ ਜਾਣ ਚੱਲ, ਉਹ ਸੰਘਰਸ਼ ਜਿੱਤਿਆ ਜਾਂਦਾ ਹੈ। ਇਸ ਕਰਕੇ ਅੱਜ ਜਿਹੜੀ ਹੈ ਤੁਹਾਡੇ ਮਾਧਿਅਮ ਰਾਹੀਂ ਅਸੀਂ ਫਿਰ ਪੰਜਾਬ ਸਰਕਾਰ ਨੂੰ, ਸੈਂਟਰ ਦੀ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਇਹ ਤੁਸੀਂ ਲੋਕਾਂ ਦੀਆਂ ਭਾਵਨਾਵਾਂ ਧਿਆਨ 'ਚ ਰੱਖ ਕੇ ਔੜ ਬਲਾਕ ਨੂੰ ਬਹਾਲ ਕਰਨ ਦੇ ਲਈ ਜਿਹੜਾ ਜਲਦੀ ਤੋਂ ਜਲਦੀ ਫੈਸਲਾ ਨਾ ਲਿਆ ਜਾਵੇ, ਤਾਂ ਜੋ ਲੋਕ ਹੋਰ ਕੋਈ ਸਟੈਪ ਚੱਕ ਕੇ ਅਗਲੀ ਲੜਾਈ ਦਾ ਨਾ ਲੜਨ। ਉਸ ਤੋਂ ਪਹਿਲਾਂ ਤੁਹਾਨੂੰ ਜਿਹੜਾ ਇਕੱਠੇ ਹੋ ਕੇ ਇਸ ਸਰਕਾਰ ਨੂੰ ਆਪਣੇ ਫੈਸਲੇ ਤੇ ਵਿਚਾਰ ਕਰਕੇ ਔੜ ਬਲਾਕ ਨੂੰ ਬਹਾਲ ਕਰਨ ਦੇ ਲਈ ਜਿਹੜਾ ਉਹਦਾ ਫੈਸਲਾ ਲੈਣਾ ਚਾਹੀਦਾ। ਧੰਨਵਾਦ। ਜੈ ਭੀਮ, ਜੈ ਭੀਮ, ਜੈ ਭਾਰਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਵਾਈਕਲ ਦੇ ਦਰਦ ਲਈ ਸਿੱਧ ਕੀਤਾ ਗਿਆ ਧਾਗਾ ਪਾਓ। ਫੀਸ ਤੁਸੀਂ ਸ਼ਰਧਾ ਅਨੁਸਾਰ ਦੇ ਕੇ ਸਰਵਾਈਕਲ ਤੋਂ ਛੁਟਕਾਰਾ ਪਾ ਸਕਦੇ ਹੋ। ਫੋਨ ਕਰੋ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ, ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ।